ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ ਹੈ। ਭੁੱਚੋ ਕਲਾਂ ਜਾਂ ਭੁੱਚੋ ਮੰਡੀ ਇਹਦੇ ਬਿਲਕੁਲ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਸਿੱਧੂ ਡੇਅਰੀ ਫਾਰਮ ਤੇ ਬਾਈ ਦਾ ਵਪਾਰ ਦਾ ਕੰਮ ਹੈ। ਹੀਫਰ ਹੁੰਦੀਆਂ ਵਿਕਰੀ ਵਾਲੀਆਂ, ਵਹਿੜਾਂ ਹੁੰਦੀਆਂ ਵਿਕਰੀ ਵਾਲੀਆਂ, ਤੇ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਤੁਹਾਨੂੰ ਮੈਂ 5 ਜਰਸੀ ਵਹਿੜਾਂ ਦਿਖਾ ਰਿਹਾ। ਪੰਜੇ ਜਰਸੀਆਂ ਦੇ ਵਿੱਚੋਂ ਦੋ ਗੱਭਣ ਚੈੱਕ ਪਾਸ ਹੈ, ਇੱਕ ਦੀ AI ਹੋਈ ਵੀ ਹੈ। ਬਾਕੀ ਡਿਟੇਲ ਆਪਾਂ ਨੂੰ ਬਾਈ ਦੱਸ ਦੂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਦੇ ਹੋ, ਆਪਦੀ ਤਸੱਲੀ ਨਾਲ ਖਰੀਦਿਆ ਕਰੋ। ਨੰਬਰ ਸਕਰੀਨ ਉੱਤੇ ਸਿੱਧਾ ਬਾਈ ਦਾ ਚੱਲਦਾ ਰਹਿਣਾ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ। ਲਾਸਟ ਉੱਤੇ ਇਹ ਵੈੜ ਦਿਖਾਉਣੀ ਹੈ, ਇਹ ਤੋਂ ਪਹਿਲਾਂ ਤੁਹਾਨੂੰ ਮੈਂ ਕੁਝ ਛੋਟੀਆਂ ਵੱਛੀਆਂ ਜਿਹੜੀਆਂ ਉਹਨਾਂ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ 5 ਜਰਸੀ ਆਪਾਂ ਵਿਖਾਉਣੀਆਂ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵੱਛੀ ਬਾਈ ਤੇਰੇ ਨਾਲ ਹੀ ਖੜੀ ਹੈ।
ਹਾਂਜੀ ਹਾਂਜੀ, ਇਹ 7 6.5 7 ਮਹੀਨੇ ਦਾ ਬੱਚਾ ਜੀ।
ਠੀਕ ਹੈ, ਤੋਰੀ ਬਾਈ।
ਹਾਂਜੀ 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 ਹਾਂਜੀ।
ਸੋ ਦੋਸਤੋ, 7.5 7 ਕੁ ਮਹੀਨਿਆਂ ਦਾ ਇਹ ਬੱਚਾ, ਸੋਹਣਾ ਰੰਗ ਹੈ ਇਹਦਾ, ਢਾਂਚਾ ਹੁਣ ਤੁਰਦੀ ਦਾ ਤੁਸੀਂ ਦੇਖ ਲੈਣਾ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। ਥਣ ਚਾਰ ਹੀ ਦੀਂਦੇ ਆ ਤੇ ਸੋਹਣੇ ਥਣ ਹੈ। ਸੋ ਦੇਖੋ ਇਹਦੀ ਬਿਊਟੀ, ਤੋਰ ਦੇ ਬਾਈ ਅੱਗੇ ਨੂੰ। ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਸਕਦੇ ਹੋ ਤੁਸੀਂ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲ ਪੈਣਾ, ਇਸ ਨੰਬਰ ਤੇ ਕਾਲ ਕਰੋਗੇ। ਸੋਹਣੀ ਵੱਛੀ ਪਹਿਲੇ ਨੰਬਰ ਤੇ, ਛੋਟੀ ਉਮਰ, ਚੰਗਾ ਢਾਂਚਾ ਹੈ। 2 ਨੰਬਰ ਤੇ ਵੱਛੀ, ਕੋਈ ਵੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਨਿਰਮਲ ਭਾਈ, ਇਹ ਦੰਦੋਂ ਕਿਵੇਂ ਹੈ?
ਇਹ ਵੀ ਖੀਰੀ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਦੰਦੋਂ ਇਹ ਵੀ ਖੀਰੀ ਹੈ ਦੋਸਤੋ, ਢਾਂਚਾ ਇਹਦਾ ਵੀ ਸੋਹਣਾ ਹੈ। ਅਲੱਗ-ਅਲੱਗ ਰੰਗ ਹੁੰਦੇ ਆ, ਕੋਈ ਥੋੜੀ ਬਹੁਤ ਫਿੱਕੀ ਹੁੰਦੀ ਹੈ ਤੇ ਕੋਈ ਗੂੜੇ ਰੰਗ 'ਚ ਹੁੰਦੀ ਹੈ। ਸੋ ਇਹਦਾ ਰੰਗ ਦੂਜੀ ਨਾਲੋਂ ਥੋੜਾ ਫਿੱਕਾ ਹੈ, ਪਰ ਰੰਗ ਸੋਹਣਾ ਹੈ।
ਕੁਆਲਿਟੀ ਬਹੁਤ ਹੈ ਜੀ।
ਸੋ ਇਹ ਵੀ ਸੋਹਣੀ ਵੱਛੀ 2 ਨੰਬਰ ਤੇ ਸੀ। 3 ਨੰਬਰ ਤੇ ਇੱਕ ਹੋਰ ਵੱਛੀ ਬਾਈ ਤੋਰੂਗਾ, ਖੀਰੀ ਕਨਫਰਮ ਹੈ। ਠੀਕ ਹੈ, ਠੀਕ ਹੈ ਬਾਈ, ਠੀਕ ਹੈ,
ਇਹਦੀ AI ਹੋਈ ਵੀ ਹੈ ਜੀ। ਅੱਜ 31 ਦਿਨ ਹੋ ਗਏ ਜੀ। ਆਪਾਂ ਮੰਨ ਲਓ ਜੇ ਕਿਸੇ ਨੇ ਕਿੱਟ ਨਾ ਕਰਨੀ, ਆਪਣੇ ਕੋਲ ਕਿੱਟ ਵੀ ਹੈਗੀ ਹੈ, ਕਰ ਸਕਦਾ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਪਹਿਲਾਂ ਆਪਾਂ ਇਧਰ HF ਵੱਛੀ ਸੀਗੀ, ਉਹ ਆਪਾਂ ਕਰੀ, ਉਹ ਆਪਾਂ ਅਗਲੀ ਵੀਡੀਓ ਦਿਖਾਵਾਂਗੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ, ਕਿੱਟ ਨਾਲ ਚੈੱਕ ਪਾਸ ਹੋ ਜੂਗੀ। 31 ਦਿਨਾਂ ਦੀ ਅੱਜ ਇਹ ਗੱਭਣ ਹੈ, ਉਹਦੇ ਨਾਲ ਤੁਸੀਂ ਚੈੱਕ ਕਰਾ ਲਿਓ, ਬਾਕੀ ਰੇਟ ਪੁੱਛ।
ਫਾਰਮ ਦੀ ਵੀਡੀਓ ਹੈਗੀ ਹੈ ਸਾਰੀ।
ਠੀਕ ਹੈ, ਫਾਰਮ ਚੋਂ ਜਿੱਥੋਂ ਬਾਈ ਕਹਿੰਦਾ ਮੈਂ ਲੈ ਕੇ ਆਇਆ, ਉੱਥੋਂ ਮੈਂ ਵੀਡੀਓ ਬਣਾ ਕੇ ਲਿਆਂਦੀ ਹੈ। ਢਾਂਚਾ ਬਹੁਤ ਸੋਹਣਾ ਵੱਛੀ ਦਾ ਦੋਸਤੋ, 31 ਦਿਨਾਂ ਦੀ ਗੱਭਣ ਹੈ, ਕਿੱਟ ਨਾਲ ਕਨਫਰਮ ਹੋ ਗਈ ਤਾਂ ਉਦੋਂ 2 ਕੁ ਮਹੀਨਿਆਂ ਬਾਅਦ ਤੁਸੀਂ ਡਾਕਟਰ ਤੋਂ ਵੀ ਪਾਸ ਕਰਾ ਸਕਦੇ ਹੋ। ਖੈਰ ਉਹ ਤੁਹਾਡੀ ਅੰਡਰਸਟੈਂਡਿੰਗ ਹੈ ਜਾਂ ਡੀਲ ਹੈ, ਤੁਸੀਂ ਕਿਹੜੇ ਢੰਗ ਨਾਲ ਕਰਦੇ ਹੋ। ਬਹੁਤ ਸੋਹਣਾ ਢਾਂਚਾ, ਛੋਟਾ ਕੰਨ, ਗੋਲ। ਬਾਕੀ ਦੇਖੋ ਇਹਦੀ ਬਣਤਰ, ਰੰਗ ਵੀ ਬਹੁਤ ਸੋਹਣਾ ਵੱਛੀ ਦਾ।
ਜਰਸੀ ਅੱਜ ਨਗੀਨੇ ਹੀ ਆ ਦੋਸਤੋ, ਬਹੁਤ ਸੋਹਣੇ ਰੰਗ ਦੀਆਂ ਜਰਸੀ ਵਹਿੜਾਂ ਹੈ। ਚਮਕ ਦੇਖੋ ਚਮੜੀ ਦੇ ਵਿੱਚ, ਕਿਸੇ ਵੀ ਵੱਛੀ ਦਾ ਤੁਹਾਨੂੰ ਪੇਟ ਨਹੀਂ ਨਜ਼ਰ ਆਉਣਾ। ਰੰਗ ਦੇਖੋ ਸਾਫ਼ ਸਕਿਨ ਆ ਬਿਲਕੁਲ, ਚਾਰ ਹੀ ਥਣ ਸੋਹਣੇ ਆ। ਇਹਦੋਂ ਅੱਗੇ ਗੱਭਣ ਵੱਛੀ। ਨਿਰਮਲ ਬਾਈ, ਕਿੰਨੇ ਚਿਰ ਦੀ ਗੱਭਣ ਇਹ?
ਇਹ 4 ਮੰਥ ਦੇ ਕਰੀਬ ਹੋ ਗਈ।
ਠੀਕ ਹੈ,
ਇਹਨੂੰ 3.5 ਦੀ ਮੰਨ ਲਓ, ਨਹੀਂ 3.75 ਦੀ ਮੰਨ ਲਓ, ਯਾਨੀ ਕਿ 4 ਦੇ ਅੰਦਰ ਹੈ ਜੀ।
ਚੈੱਕ ਪਾਸ ਹੈ।
ਹਾਂ, ਚੈੱਕ ਪਾਸ ਆਪਣੀ ਚੈੱਕ ਕਰਵਾਈ, ਆਪਾਂ ਚੈੱਕ ਕਰਵਾ ਕੇ ਦੇਵਾਂਗੇ।
ਠੀਕ ਹੈ। ਸੋ ਦੰਦ ਦੋਸਤੋ ਦੇਖ ਲੈਂਦੇ ਆ, ਖੀਰੀ ਹੈ, ਖੀਰੀ ਵੱਛੀ ਦੇਖਿਓ ਦੋਸਤੋ, ਇਹਦੀ ਬਿਊਟੀ ਦੇਖਿਓ।
ਹਾਂਜੀ ਹਾਂਜੀ, ਕੁਆਲਿਟੀ ਦੇਖੋ ਜੀ।
4 ਮਹੀਨਿਆਂ ਦੇ ਆਸ-ਪਾਸ ਗੱਭਣ ਹੈ। 3.5 ਦੀ ਬਾਈ ਕਹਿੰਦਾ ਮੰਨ ਲਓ, 3.75 ਦੀ ਮੰਨ ਲਓ, 10-15 ਦਿਨ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ, ਪਰ ਬਹੁਤ ਸੋਹਣੀ ਵੱਛੀ, ਨਗੀਨਾ ਜਰਸੀ ਦਾ ਕਹਿ ਸਕਦੇ ਆ, ਡਾਇਮੰਡ ਪੀਸ ਹੀ ਹੈ। ਬਿਊਟੀ ਦੇਖ ਲਓ, ਸਮੀ ਦੇਖ ਲਓ ਕਿੰਨੀ ਕੁ ਹੈ। 4 ਮਹੀਨਿਆਂ ਤੋਂ ਆਸ-ਪਾਸ ਇਸ ਟਾਈਮ ਕਨਫਰਮ ਚੈੱਕ ਪਾਸ। ਫੇਸ ਦੀ ਬਿਊਟੀ ਦੇਖਿਓ, ਇਹ ਵੱਡੀ ਜਰਸੀ ਬਣਨੀ ਹੈ ਦੋਸਤੋ, ਜਿਹੜੀ ਨਰੋਈ ਜਰਸੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਲੱਤਾਂ ਇਹ ਬਹੁਤ ਮੌਜੂਦ ਹੈ ਜੀ, ਪੰਜੇ ਵੱਛੀਆਂ ਜਰਸੀ।
ਸਹੀ ਹੈ। ਢਾਂਚਾ ਦੇਖੋ ਇਹਦਾ, ਖੜਨੀ ਖੁੜਨੀ ਦੇਖ ਸਕਦੇ ਹੋ ਤੁਸੀਂ। ਸੋ ਫੇਰ ਵੇਖੋ ਬਣਤਰ ਚਿਹਰੇ ਦੀ। ਠੀਕ ਹੈ ਬਾਈ, ਲੈ ਚੱਲੀਏ। ਸੋ ਗੱਭਣ ਚੈੱਕ ਪਾਸ ਜਰਸੀ ਬਹੁਤ ਸੋਹਣੀ ਤੁਹਾਨੂੰ ਦਿਖਾ ਰਿਹਾ ਮੈਂ। ਸੋ ਇਹ ਚੈੱਕ ਪਾਸ ਕਨਫਰਮ ਆ, ਤੁਸੀਂ ਕਰਵਾ ਕੇ ਲਿਜਾ ਸਕਦੇ ਹੋ। ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ, ਦੰਦ ਦੇਖ ਲਾਂਗੇ ਆਪਾਂ। ਖੀਰੀ ਕਨਫਰਮ ਹੈ ਵੀ। ਠੀਕ ਹੈ ਨਾ। ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ 5.5 ਮਹੀਨਿਆਂ ਦੀ ਹੈ ਬਈ। ਇੱਕ ਬੇਨਤੀ ਹੈ ਮੇਰੀ ਵੀ ਜਿਹੜੇ ਬਾਈ ਨੂੰ ਹੁਣ ਦੇਖੋ ਜੀ ਕਿਹੋ ਜਿਹੀਆਂ ਜਰਸੀ ਵੱਛੀਆਂ ਜੀ, ਵੀ ਇਹ ਚੰਗੀ ਪੇਮੈਂਟ ਇਨਵੈਸਟ ਕਰਨੀ ਹੈ, ਪਤਾ ਲੱਗ ਹੀ ਜਾਂਦਾ ਹੁੰਦਾ ਜੀ ਆਪਾਂ ਨੂੰ ਹਨਾ ਵੀ ਕਿੰਨੇ ਕੁ ਕਿੱਦਾਂ ਦੇ ਜਾਨਵਰ ਆ।
ਹੂੰ ਹੂੰ ਠੀਕ ਹੈ, ਸਹੀ ਹੈ।
ਤੇ ਵਿੱਚ ਬਾਈ ਕਹਿੰਦੇ ਵੀ ਰੇਟ ਨੇ, ਰੇਟ ਦੇਖੋ ਜੀ ਕੋਈ ਆਪਣੇ ਕੋਈ ਮੰਗਾਂ ਸੇਲ ਪਰਚੇਜ ਵਾਲੇ ਬਾਈ ਵੀ ਆਪਣੇ ਬੰਦੇ ਆ ਜਾਂਦੇ ਹਨਾ ਜੀ, ਤਾਂ ਕਰਕੇ ਆਪਾਂ ਕਦੇ ਨਹੀਂ ਕਰਿਆ ਜੀ।
ਸਹੀ ਹੈ, ਠੀਕ ਹੈ। ਸੋ ਦੋਸਤੋ ਚੰਗੀਆਂ ਬੱਚੀਆਂ
ਹਾਂਜੀ ਹਾਂਜੀ, ਫਾਰਮ ਦੀ ਵੀਡੀਓ ਲੈ ਲਓ, ਸੈਕਸਡ ਸੀਮਨ ਲੱਗੇ ਹੋਏ ਆ, ਸਾਰਾ ਰਿਕਾਰਡ ਦੇ ਕੋਈ ਇਕੱਲਾ ਇਕੱਲੇ ਬੱਚੇ।
ਤੋਰ ਦੇ ਵਿੱਚ। ਇਹ ਵੀ ਵੱਛੀ ਦੇਖਿਓ ਦੋਸਤੋ, ਖੀਰੀ ਵੱਛੀ, 5.5 ਮਹੀਨਿਆਂ ਦੀ ਗੱਭਣ, ਢਾਂਚਾ ਬੜਾ ਕਮਾਲ ਦਾ, ਹਵਾਨਾ ਕਰਮਾਂ ਵਾਲੀ ਬਣਾਈ ਬੈਠੀ ਹੈ। ਜਰਸੀਆਂ ਦੀ ਇਹ ਖਾਸੀਅਤ ਰਹਿੰਦੀ ਹੈ, ਥੋੜਾ ਦੁੱਧ ਛੇਤੀ ਲਾਉਣਾ ਸ਼ੁਰੂ ਕਰਦੀਆਂ ਤੇ ਹਵਾਨੇ ਵੀ ਗੋਲ ਰੱਖਦੀਆਂ, ਸੋਹਣੇ ਹਵਾਨੇ ਹੁੰਦੇ ਆ। ਰੰਗ ਦੇਖੋ ਇਹਦਾ, ਚਮਕ ਦੇਖੋ ਇਹਦੀ ਵੀ ਤੁਸੀਂ ਚਮੜੀ ਦੇ ਵਿੱਚ, ਲੂਈ ਬਿਲਕੁਲ ਸਾਫ਼ ਪਲੇਨ, ਕਨਫਰਮ ਖੀਰੀ ਤੇ 5.5 ਮਹੀਨਿਆਂ ਦੀ ਗੱਭਣ। 3.5 ਮਹੀਨੇ ਰਹਿੰਦੇ ਆ ਦੋਸਤੋ, ਰੁੱਤ ਜੀ ਜੀ ਸੂ ਪੈਣਾ, ਕਿਉਂਕਿ ਆਪਾਂ ਨੂੰ ਪਤਾ 8 9ਵੇਂ 10ਵੇਂ ਮਹੀਨੇ 'ਚ ਪੂਰੀ ਰੁੱਤ ਬਣ ਜਾਂਦੀ ਹੈ ਗਾਵਾਂ ਦੀ। ਵੈਸੇ ਹੁਣ ਗਰਮੀ 'ਚ ਵੀ ਰੇਟ ਘਟਦੇ ਨਹੀਂ। ਦੇਖੋ ਇਹਦਾ ਵੀ ਢਾਂਚਾ, ਥੱਲਿਓਂ ਹਵਾਨਾ ਦੇਖੋ ਤੁਸੀਂ, ਨਗੀਨਾ ਹੀ ਹੈ ਇੱਕ ਇਹ ਵੀ। ਸੋ ਖੀਰੀ ਬਹੁਤ ਸੋਹਣੀ ਵੱਛੀ, ਚੰਗਾ ਕੱਦ, ਚੰਗੀ ਵੇਲ ਹੈ ਇਹਦੀ ਦੀਂਦੀ। ਚੈੱਕ ਪਾਸ ਇੱਥੋਂ ਕਰਾ ਕੇ ਲਿਜਾਇਓ ਜਿਹਨੂੰ ਜੱਚਦੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰ ਲਿਓ। ਰੇਟ ਜਿਹੜਾ ਉਹ ਤੁਸੀਂ ਫੋਨ ਤੇ ਪਤਾ ਕਰਨਾ ਹੈ, ਬਾਕੀ ਆ ਕੇ ਤੁਸੀਂ ਆਪਦੀ ਜੱਚਦੀ ਚੀਜ਼ ਲਿਜਾ ਸਕਦੇ ਹੋ ਤਸੱਲੀ।
ਦੇਖੋ ਹਾਈਟ ਦੇਖ ਲਓ ਜੀ, ਸਾਹਮਣੇ ਆਪਾਂ ਖੜੇ ਹਾਂ।
ਫੁੱਲ ਹਾਈਟ ਆ ਦੋਸਤੋ ਜਰਸੀ ਦੇ ਹਿਸਾਬ ਤੇ, ਤਿੰਨੇ ਹੀ ਵੱਛੀਆਂ ਪੂਰੀਆਂ ਸਮਝਾਂ ਭਲੀਆਂ।
ਹਾਂਜੀ, ਇਹਦੇ ਥਾਂ ਥੋੜੇ ਦਿਖਾ ਦਿਓ, ਦਿਖਾਈ ਕਰ।
ਸੋ ਥਣ ਇਹਦੇ ਵੀ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ। ਠੀਕ ਹੈ ਨਿਰਮਲ, ਓਕੇ। ਸੋ ਅੱਜ ਦੀ ਵੀਡੀਓ ਦੋਸਤੋ ਜਰਸੀ ਵਹਿੜਾਂ ਦੀ ਸੀ, ਤੇ ਇਹਦੇ ਤੁਹਾਨੂੰ ਮੈਂ 5 ਨਗ ਦਿਖਾਤੇ ਆ। ਧੰਨਵਾਦ ਵੀਡੀਓ ਦੇਖਣ ਲਈ।